ਸਤਿਗੁਰਾਂ ਦੀ ਸਾਜੀ ਨਿਵਾਜੀ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਸੰਗਤਾਂ ਦੇ ਸਹਿਯੋਗ ਨਾਲ ਹਰ ਸਾਲ ਸਾਹਿਬ ਸ਼੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਪ੍ਰਕਾਸ਼ ਦਿਹਾੜੇ ਦੀ ਖੁਸ਼ੀ ਵਿੱਚ ਇਹ ਲੰਗਰ ਮਹੱਲੇ ਬੰਨਿਓ ਸਾਰੀਆਂ ਸੰਗਤਾਂ ਵੱਲੋਂ ਸਜਾਇਆ ਜਾਂਦਾ ਹੈ। ਸੰਗਤਾਂ ਬੜਾ ਸਹਿਯੋਗ ਦਿੰਦੀਆਂ ਨੇ। ਗੁਰੂ ਮਹਾਰਾਜ ਦੇ ਉਪਕਾਰਾਂ ਨੂੰ ਆਪਾਂ ਭੁੱਲ ਜਾਂਦੇ ਹਾਂ, ਪਰ ਉਹ ਭੁੱਲਣ ਯੋਗ ਨਹੀਂ ਹੈ। ਜਦੋਂ ਖਾਲਸਾ ਸਾਜਿਆ ਸਤਿਗੁਰਾਂ ਨੇ, ਬੈਨਰ ਕੀ ਲਾਏ ਸੀ? "ਜੋ ਤਉ ਪ੍ਰੇਮ ਖੇਲਣ ਕਾ ਚਾਓ, ਸਿਰ ਧਰ ਤਲੀ ਗਲੀ ਮੁੜ ਆਓ, ਤੇ ਮਾਰਗ ਪੈਰ ਧਰੀਜੈ, ਸਿਰ ਦੀਜੈ ਕਾਣ ਨ ਕੀਜੈ।" ਐਸੇ ਬੈਨਰਾਂ ਨੂੰ ਦੇਖ ਕੇ ਮੇਰੇ ਵਰਗੇ ਬੁਜ਼ਦਿਲਾਂ ਦਾ ਵੀ ਡੌਲੇ ਫਰਕਣ ਲੱਗ ਜਾਂਦੇ ਸੀ। ਗੁਰੂ ਮਹਾਰਾਜ ਨੇ ਚਿੜੀਆਂ ਤੋਂ ਬਾਜ ਤੁੜਾਏ ਨੇ। ਇੱਕ ਖਾਲਸੇ ਨੂੰ ਐਸਾ ਅੰਮ੍ਰਿਤ ਛਕਾ ਕੇ ਬਲ ਬਖਸ਼ਿਆ, 1.25 ਲੱਖ ਨਾਲ ਲੜਾਇਆ ਚਮਕੌਰ ਦੀ ਗੜ੍ਹੀ 'ਚ, ਅਨੰਦਪੁਰ ਦੀ ਲੜਾਈ 'ਚ। 14 ਜੰਗ ਕੀਤੇ ਮਹਾਰਾਜ ਨੇ, ਕਿਤੇ ਹਾਰ ਨਹੀਂ, ਜਿੱਤ ਹੀ ਆ ਮਹਾਰਾਜ ਦੀ ਹੁੰਦੀ ਰਹੀ ਹੈ। ਇਸ ਕਰਕੇ ਖਾਲਸਾ ਵੀ ਉਹਨਾਂ ਦੇ ਜੇ ਉਪਦੇਸ਼ਾਂ ਨੂੰ ਮੰਨੀਏ, ਉਹਨਾਂ ਦੇ ਵਿਧਾਨ ਦੇ ਮੁਤਾਬਕ ਚੱਲੀਏ, ਤਾਂ ਖਾਲਸਾ ਵੀ ਹਾਰਨ ਵਾਲਾ ਨਹੀਂ, ਜਿੱਤ ਹੈ। ਪਹਿਲਾ ਭੁਜੰਗੀ ਬਾਬਾ ਅਜੀਤ ਸਿੰਘ ਭੰਗਾਣੀ ਦਾ ਯੁੱਧ ਜਿੱਤਿਆ। ਉਹਨਾਂ ਦਾ ਨਾਂ ਕਹਿੰਦੇ ਵੀ ਭੁਜੰਗੀ ਆਇਆ ਜੀ, ਕਹਿੰਦੇ ਫਿਰ ਨਾਂ ਰੱਖੋ ਅਜੀਤ ਸਿੰਘ, ਜਿਹੜਾ ਜਿੱਤਿਆ ਨਾ ਜਾਵੇ। ਦੂਜਾ ਜੁਝਾਰ ਸਿੰਘ, ਕਹਿੰਦੇ ਐਸਾ ਯੋਧਾ ਹੋਵੇ ਜਿਹਨੂੰ ਕੋਈ ਜਿੱਤ ਨਾ ਜਾਵੇ, ਹਾਰੇ ਨਾ, ਮੈਦਾਨ 'ਚ ਹਾਰੇ ਨਾ। ਦੋਨਾਂ ਨੇ 1.25 ਲੱਖ ਦਾ ਇੱਕ, ਢਾਈ ਢਾਈ, ਤਿੰਨ ਤਿੰਨ ਲੱਖ ਨਾਲ ਮੁਕਾਬਲਾ ਕੀਤਾ ਗੁਰੂ ਮਹਾਰਾਜ ਦੇ। ਫਿਰ ਜ਼ੋਰਾਵਰ ਸਿੰਘ, ਓਡਾ ਕੋਈ ਜ਼ੋਰਾਵਰ ਹੀ ਨਹੀਂ ਹੋਇਆ, ਭੀਮ ਸੈਨ ਫਲਾਨੇ ਤੇ ਬੜਾ ਕਰੀ ਜਾਂਦੇ ਆ। ਫਿਰ ਫਤਿਹ ਸਿੰਘ 5 ਸਾਲ ਦੀ ਉਮਰ 'ਚ, 7 ਸਾਲ ਦੀ ਉਮਰ 'ਚ ਦੀਵਾਨ ਤੇ ਜਾ ਕੇ ਜੈਕਾਰੇ ਬੁਲਾਏ, ਹੋਰਾਂ ਨਹੀਂ ਡਰੇ। ਇਸ ਕਰਕੇ ਮਹਾਰਾਜ ਦੇ ਪਰਉਪਕਾਰ ਨੂੰ ਯਾਦ ਕਰਨ ਵਾਸਤੇ ਇਹੋ ਜਿਹੇ ਪ੍ਰੋਗਰਾਮ ਕਰਦੇ ਹਾਂ ਆਪਾਂ। ਸਾਧ ਸੰਗਤ ਨੂੰ ਬੇਨਤੀ ਹੈ, ਇਸੇ ਤਰ੍ਹਾਂ ਰਲ ਮਿਲ ਕੇ ਗੁਰੂ ਮਹਾਰਾਜ ਦੇ ਦਿਹਾੜੇ ਮਨਾਉਂਦੇ ਰਹੋ, ਤਾਂ ਜੋ ਉਹਨਾਂ ਦੀ ਅਸੀਸ ਲੈਂਦੇ ਰਹੀਏ ਆਪਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੀਆਂ ਨਗਰ ਦੀਆਂ, ਸਾਹਨੇਵਾਲ ਦੀਆਂ ਸੰਗਤਾਂ ਨੂੰ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਗੁਰਪੁਰਬ ਦੀ ਲੱਖ ਲੱਖ ਵਧਾਈ। ਵਾਰਡ ਨੰਬਰ 2 ਵਿੱਚ ਇਸੇ ਖੁਸ਼ੀਆਂ ਵਿੱਚ ਬਰੈਡਾਂ ਦੇ ਲੰਗਰ ਹਰੇਕ ਸਾਲ ਲੱਗਦੇ ਹਨ। ਸੰਗਤਾਂ ਦੇ ਸਹਿਯੋਗ ਨਾਲ ਬੜੀ ਮਹਾਰਾਜ ਦੀ ਕਿਰਪਾ, ਹਰੇਕ ਸਾਲ ਸੇਵਾ ਕੀਤੀ ਜਾਂਦੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜਿਹੜੀ ਸੇਵਾ ਜਿਹੜੀ ਇੱਥੇ ਕੀਤੀ ਜਾਂਦੀ ਹੈ, ਕਿੰਨੇ ਕੁ ਮੈਂਬਰ ਜਿਹੜੇ ਇਸ ਨਾਲ ਜੁੜੇ?
ਵਾਰਡ ਨੰਬਰ 2 ਤੋਂ ਪੂਰੇ ਮੁਹੱਲਾ ਸਾਰਾ ਰਲ ਕੇ ਹਰੇਕ ਸਾਲ ਲਗਭਗ 25 26 ਸਾਲ ਤੋਂ ਸੇਵਾ ਕਰ ਰਿਹਾ ਰਲ ਕੇ। ਸਾਰੀ ਸੰਗਤਾਂ ਦੇ ਸਹਿਯੋਗ ਨਾਲ ਸੇਵਾ ਕੀਤੀ ਜਾਂਦੀ ਹੈ ਜੀ।
ਕੀ ਕਹਿਣਾ ਚਾਹੁੰਦੇ ਹੋ ਉਸ ਨੂੰ, ਸੰਗਤਾਂ, ਨੌਜਵਾਨ ਵੀ ਜੁੜੇ ਨੇ ਇਹਨਾਂ ਨੂੰ?
ਨੌਜਵਾਨ ਪੀੜ੍ਹੀ ਨੂੰ ਇਹੀ ਕਹਿਣਾ ਚਾਹੁੰਦਾ ਕਿ ਨਸ਼ਿਆਂ ਤੋਂ ਰਹਿਤ ਹੋ ਕੇ ਗੁਰੂ ਮਹਾਰਾਜ ਨਾਲ ਜੁੜੋ, ਅੰਮ੍ਰਿਤ ਛਕੋ, ਸਿੰਘ ਸਜੋ, ਗੁਰੂ ਵਾਲੇ ਬਣੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।